ਹੁਣ ਸੋਸ਼ਲ ਮੀਡੀਆ ਦੇ ਉੱਪਰ ਛੋਟੇ ਸਿੱਧੂ ਦੀਆਂ ਬਹੁਤ ਜ਼ਿਆਦਾ ਫੋਟੋਆਂ ਅਤੇ ਵੀਡੀਓ ਵਾਇਰਲ ਹੁੰਦੀਆਂ ਹਨ ਅਤੇ ਉਹਨਾਂ ਦੇ ਫੈਨਾਂ ਦਾ ਕਹਿਣਾ ਹੈ ਕਿ ਛੋਟਾ ਸਿੱਧੂ ਅਤੇ ਵੱਡੇ ਸਿੱਧੂ ਦੀ ਤੋਰ same ਹੈ ਅਤੇ ਉਹ ਇੱਕ ਦੂਜੇ ਨੂੰ ਹੀ ਕਾਪੀ ਕਰਦੇ ਹਨ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਛੋਟੇ ਸਿੱਧੂ ਦੀ ਤੋਰ। ਹੁਣ ਆਪਾਂ ਵੀਡੀਓ ਦੇ ਵਿੱਚ ਛੋਟੇ ਅਤੇ ਵੱਡੇ ਸਿੱਧੂ ਦੀਆਂ ਫੋਟੋਆਂ ਦੇਖਾਂਗੇ, ਜੋ ਕਿ ਬਚਪਨ ਅਤੇ ਜਵਾਨੀ ਦੀਆਂ ਜਮਾਂ same ਸਨ। ਤੁਸੀਂ ਹੁਣ ਦੇਖ ਸਕਦੇ ਹੋ, ਇਸ ਪੰਜਾਬ ਦੇ ਮੁੰਡੇ ਨੂੰ ਵੀ ਜਾਣਦੇ ਹੋ ਤੁਸੀਂ, ਇੱਕ ਫੈਮਿਲੀ ਹੀ ਲੱਗਦੀ ਹੈ ਇਸ ਫੋਟੋ ਦੇ ਵਿੱਚ। ਛੋਟੇ ਸਿੱਧੂ ਦੀ ਵੀ ਅਤੇ ਫੋਟੋ ਅਤੇ ਵੱਡੇ ਸਿੱਧੂ ਦੀ ਫੋਟੋ same ਹੀ ਹੈ ਬਚਪਨ ਵਾਲੀ, ਤੁਸੀਂ ਦੇਖ ਹੀ ਸਕਦੇ ਹੋ। ਤੁਹਾਨੂੰ ਛੋਟਾ ਸਿੱਧੂ ਕਿਵੇਂ ਲੱਗਦਾ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦੇਵੋ। ਸਿੱਧੂ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਆਉਂਦੀਆਂ ਹਨ, ਕਿਉਂਕਿ ਛੋਟਾ ਸਿੱਧੂ ਹੁਣ ਤੁਰਨ ਲੱਗ ਗਿਆ ਹੈ ਅਤੇ ਸੋਸ਼ਲ ਮੀਡੀਆ 'ਤੇ ਉਹਨਾਂ ਦੀ ਫੈਨ ਫੋਲੋਇੰਗ ਹੋਰ ਵੱਧ ਗਈ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਵੋ।
ਤੁਹਾਨੂੰ ਸਾਡੀ ਇਹ ਜਾਣਕਾਰੀ ਕਿਵੇਂ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦਿਵੋ ਅਤੇ All punjab channel ਨੂੰ ਸਬਸਕ੍ਰਾਈਬ ਕਰਕੇ ਜਾਵੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰੋ।